ਕਫਾਇਤੀ ਰਿਹਾਇਸ਼ ਬਹੁਤ ਸਾਰੇ ਕੈਨੇਡੀਅਨਾਂ ਲਈ ਸਭ ਤੋਂ ਉੱਪਰ ਬਣੀ ਹੋਈ ਹੈ, ਜੋ ਰਹਿਣ ਸਹਿਣ ਦੇ ਚੱਲ ਰਹੇ ਸੰਕਟ ਨਾਲ ਨਜਿੱਠ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੀ ਇੱਕ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ 2 ਸਾਲ ਪਹਿਲਾਂ ਨਾਲੋਂ ਜ਼ਿਆਦਾ ਲੋਕਾਂ ਨੂੰ ਆਪਣੇ ਰੋਜ਼ਾਨਾ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਰਿਪੋਰਟ ਦੇ ਅਨੁਸਾਰ 45% ਦਾ ਕਹਿਣਾ ਹੈ ਕਿ ਵਧੀਆਂ ਕੀਮਤਾਂ ਉਹਨਾਂ ਦੀ ਹੇਠਲੀ ਲਾਈਨ ਨੂੰ ਠੇਸ ਪਹੁੰਚਾ ਰਹੀਆਂ ਨੇ, ਜਦੋਂ ਕਿ 2022 ਦੇ ਵਿੱਚ ਇਹ 33% ਸੀ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਛੋਟੇ ਬਾਲਗ ਖਾਸ ਤੌਰ ਦੇ ਉੱਤੇ ਵਧੀਆਂ ਕੀਮਤਾਂ ਨੂੰ ਲੈ ਕੇ ਚਿੰਤਤ ਨੇ, ਖਾਸ ਕਰਕੇ ਜਦੋਂ ਇਹ ਰਿਹਾਇਸ਼ ਦੀ ਗੱਲ ਆਉਂਦੀ ਹੈ। ਹਾਊਸਿੰਗ ਵੈਨਕੂਵਰ ਦੇ ਡਾਇਰੈਕਟਰ, ਜੋ ਵੈਨਕੂਵਰ ਤੇ BC ਦੇ ਵਿੱਚ ਹੋਰ ਰਿਹਾਇਸ਼ਾਂ ਦੀ ਵਕਾਲਤ ਕਰਦੇ ਨੇ, ਉਹ ਕਹਿੰਦੇ ਨੇ ਕਿ ਰਿਹਾਇਸ਼ੀ ਸੰਕਟ ਸ਼ਹਿਰ ਦੇ ਜੀਵਨ ਦੇ ਹਰ ਪਹਿਲੂ ਨੂੰ ਪ੍ਰਭਾਵਿਤ ਕਰਦਾ ਹੈ, ਜਦੋਂ ਕਿ BC ਦੇ ਹਾਊਸਿੰਗ ਮੰਤਰਾਲੇ ਨੇ ਨਗਰ ਪਾਲਿਕਾਵਾਂ ਨੂੰ ਨਵੇਂ ਹਾਊਸਿੰਗ ਟੀਚਿਆਂ ਲਈ ਵਚਨਬੱਧ ਕਰਨ ਲਈ ਮਜਬੂਰ ਕੀਤਾ ਹੈ। ਆਵਾਜਾਈ ਦੇ ਆਲੇ ਦੁਆਲੇ ਵਧੇਰੇ ਆਬਾਦੀ ਲਈ ਕਾਨੂੰਨ ਬਣਾਇਆ ਗਿਆ ਹੈ ਤੇ ਲੱਖਾਂ ਨੂੰ ਨਵੇਂ ਘਰ ਬਣਾਉਣ ਦੇ ਵਿੱਚ ਲਗਾ ਦਿੱਤਾ, ਪਰ ਬਹੁਤਾ ਮਜਬੂਰ ਨਹੀਂ ਹੈ, ਬਹੁਤਾ ਮਜ਼ਬੂਤ ਨਹੀਂ ਹੈ। ਔਰ ਉਹਨਾਂ ਖਾਸ ਤੌਰ ਦੇ ਉੱਤੇ ਨੌਜਵਾਨਾਂ ਦੇ ਲਈ, ਕਿਰਾਏ ਤੇ ਲੈਣ ਵਾਲਿਆਂ ਦੇ ਲਈ, ਉਹਨਾਂ ਲੋਕਾਂ ਦੇ ਲਈ ਪਰਿਵਾਰ ਜਿਹੜੇ ਨੇ ਉਹ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੈਨਕੂਵਰ ਦੇ ਵਿੱਚ ਅਸਲ ਵਿੱਚ, ਜਿੱਥੇ ਜੀਵਨ ਜਿਉਣਾ ਅਸੰਭਵ ਹੈ ਕਿਉਂਕਿ ਰਿਹਾਇਸ਼ ਬਹੁਤ ਮਹਿੰਗੀ ਹੈ। ਪਿਛਲੇ 2 ਸਾਲਾਂ ਤੋਂ ਚੀਜ਼ਾਂ ਬਿਹਤਰ ਨਹੀਂ ਹੋ ਰਹੀਆਂ। ਸਰਕਾਰ ਨੇ ਕੁਝ ਮਜ਼ਬੂਤ ਹਾਊਸਿੰਗ ਪੱਖੀ ਮਜ਼ਬੂਤ ਜਿਹੜੇ ਨੇ ਨੀਤੀਆਂ ਵੀ ਜਿਹੜੀਆਂ ਲੋਕ ਪੱਖੀ ਨੇ ਉਹਨਾਂ ਦੀ ਸਥਾਪਨਾ ਕੀਤੀ ਹੈ, ਜੋ ਸਹੀ ਦਿਸ਼ਾ ਵਿੱਚ ਇੱਕ ਕਦਮ ਹੈ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਵੀ ਬੱਚਿਆਂ ਦੇ ਵੱਲੋਂ ਪਰਿਵਾਰ ਤੇ ਅਪਾਹਜ ਲੋਕ ਜਿਹੜੇ ਨੇ ਉਹ ਵੀ ਰੋਜ਼ਾਨਾ ਇਹਨਾਂ ਚੀਜ਼ਾਂ ਦੇ ਨਾਲ ਨਜਿੱਠ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਮੀਗ੍ਰੇਸ਼ਨ ਮੁੱਦੇ ਦੀ, ਜਿਸ ਦੇ ਵਿੱਚ ਨਵੀਆਂ-ਨਵੀਆਂ ਤੇ ਸਖਤ ਤਬਦੀਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਇੱਕ ਐਪ ਨੂੰ ਲਾਗੂ ਕਰਨ ਦੀ ਯੋਜਨਾ ਬਣਾ ਰਹੀ ਹੈ, ਜੋ ਚਿਹਰੇ ਦੀ ਪਛਾਣ ਕਰਨ ਵਾਲੀ ਤਕਨੀਕ ਦੀ ਵਰਤੋਂ ਕਰਦੀ ਹੈ, ਤਾਂ ਜੋ ਉਹਨਾਂ ਲੋਕਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ ਜਿਨ੍ਹਾਂ ਨੂੰ ਦੇਸ਼ ਤੋਂ ਡਿਪੋਰਟ ਕਰਨ ਦਾ ਹੁਕਮ ਦਿੱਤਾ ਗਿਆ ਹੈ। ਮੋਬਾਈਲ ਰਿਪੋਰਟਿੰਗ ਐਪ ਕਿਸੇ ਵਿਅਕਤੀ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਲਈ ਬਾਇਓਮੈਟ੍ਰਿਕਸ ਦੀ ਵਰਤੋਂ ਕਰੇਗੀ ਤੇ ਜਦੋਂ ਉਹ ਐਪ ਨੂੰ ਚੈੱਕ ਇਨ ਦੇ ਲਈ ਵਰਤਦਾ ਹੈ ਤਾਂ ਉਸ ਦੇ ਟਿਕਾਣੇ ਦੇ ਡੇਟਾ ਨੂੰ ਰਿਕਾਰਡ ਵੀ ਕੀਤਾ ਜਾਏਗਾ। ਜਾਣਕਾਰੀ ਤੱਕ ਪਹੁੰਚ ਰਾਹੀਂ ਪ੍ਰਾਪਤ ਕੀਤੇ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ CBSA ਨੇ 2021 ਤੋਂ ਪਹਿਲਾਂ ਅਜਿਹੀ ਐਪ ਦਾ ਪ੍ਰਸਤਾਵ ਕੀਤਾ ਹੈ। ਇੱਕ ਬੁਲਾਰੇ ਨੇ ਪੁਸ਼ਟੀ ਕੀਤੀ ਹੈ ਕਿ ਰਿਪੋਰਟ ਇਨ ਨਾਮ ਦੀ ਜਿਹੜੀ ਐਪ ਹੈ ਇਸ ਫਾਲ ਦੇ ਵਿੱਚ ਲਾਂਚ ਕੀਤੀ ਜਾਏਗੀ। ਮਾਹਰ ਬਹੁਤ ਸਾਰੀਆਂ ਚਿੰਤਾਵਾਂ ਨੂੰ ਵੀ ਫਲੈਗ ਕਰ ਰਹੇ ਨੇ। ਉਪਭੋਗਤਾ ਦੀ ਸਹਿਮਤੀ ਦੀ ਵੈਲਿਡਿਟੀ ਤੇ ਸੰਭਾਵੀ ਪ੍ਰਾਈਵੇਸੀ ਤੇ ਸਵਾਲ ਉੱਠ ਰਹੇ ਨੇ ਕਿ ਟੈਕਨੋਲੋਜੀ ਆਪਣੇ ਫੈਸਲੇ ਕਿਵੇਂ ਲੈਂਦੀ ਹੈ। ਹਰ ਸਾਲ ਲਗਭਗ 2000 ਲੋਕ ਜਿਨ੍ਹਾਂ ਨੂੰ ਦੇਸ਼ ਛੱਡਣ ਦਾ ਹੁਕਮ ਦਿੱਤਾ ਗਿਆ ਹੈ, ਦਿਖਾਈ ਦੇਣ ਦੇ ਵਿੱਚ ਅਸਫਲ ਰਹਿੰਦੇ ਨੇ। ਭਾਵ CBSA ਨੂੰ ਇਹਨਾਂ ਗਾਹਕਾਂ ਦੀ ਜਾਂਚ ਪਤਾ ਲਗਾਉਣ ਤੇ ਕੁਝ ਮਾਮਲਿਆਂ ਦੇ ਵਿੱਚ ਨਜ਼ਰਬੰਦ ਕਰਨ ਦੇ ਲਈ ਕਾਫੀ ਸਰੋਤ ਵੀ ਖਰਚਣੇ ਪੈਂਦੇ ਨੇ।
ਔਰ ਕਾਫੀ ਖਰਚਣੇ ਵੀ ਚਾਹੀਦੇ ਨੇ। ਉਹਨਾਂ ਕਿਹਾ ਕਿ ਕਿਸੇ ਵਿਅਕਤੀ ਦੇ ਰਿਹਾਇਸ਼ੀ ਪਤੇ, ਰੋਜ਼ਗਾਰ, ਪਰਿਵਾਰਕ ਸਥਿਤੀ, ਹੋਰ ਚੀਜ਼ਾਂ ਦੇ ਨਾਲ-ਨਾਲ ਐਪ ਰਾਹੀਂ ਨਿਯਮਤ ਅਪਡੇਟ ਪ੍ਰਾਪਤ ਕਰਨਾ CBSA ਨੂੰ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਨ ਦੀ ਇਜਾਜ਼ਤ ਦੇਵੇਗਾ, ਜਿਸ ਦੀ ਵਰਤੋਂ ਜਿਹੜੀ ਹੈ ਉਹ ਗੈਰ ਪਾਲਣਾ ਦੇ ਕਿਸੇ ਵੀ ਸ਼ੁਰੂਆਤੀ ਸੰਕੇਤਾਂ ਲਈ ਗਾਹਕ ਦੇ ਨਾਲ ਸੰਪਰਕ ਕਰਨ ਤੇ ਨਿਗਰਾਨੀ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਇੱਕ ਬੁਲਾਰੇ ਨੇ ਕਿਹਾ ਹੈ ਕਿ ਏਜੰਸੀ ਨੇ ਇਸ ਸਮਾਰਟਫੋਨ ਐਪ ਨੂੰ ਵਿਦੇਸ਼ੀ ਨਾਗਰਿਕਾਂ ਤੇ ਇਮੀਗ੍ਰੇਸ਼ਨ ਲਾਗੂ ਕਰਨ ਦੀਆਂ ਸ਼ਰਤਾਂ ਦੇ ਅਧੀਨ ਸੂਬਾਈ ਨਿਵਾਸੀਆਂ ਨੂੰ CBSA ਦਫ਼ਤਰ ਦੇ ਵਿੱਚ ਵਿਅਕਤੀਗਤ ਤੌਰ ਤੇ ਆਉਣ ਤੋਂ ਬਿਨਾਂ ਰਿਪੋਰਟ ਕਰਨ ਦੀ ਇਜਾਜ਼ਤ ਦੇਣ ਦੇ ਲਈ ਤਿਆਰ ਕੀਤਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।